40 ਲੀਟਰ ਪਿਛਲੇ ਸੂਏ ਦੁੱਧ ਦਿੱਤਾ ਦੂਜੇ ਇਹਨੇ।
ਦੂਸਰੇ ਸੂਏ 40?
ਹਾਂ, 30 ਲੀਟਰ ਪਹਿਲੇ ਸੂਏ ਦਿੱਤਾ।
30 ਪਹਿਲੇ ਦਿੱਤਾ, ਦੂਜੇ 40। ਐਤਕੀ ਕਿੰਨੀ ਕੁ ਉਮੀਦ ਕਰਦਾ ਬਾਈ?
ਐਤਕੀ 45 45 ਦੇ ਘਰਾਂ 'ਚ ਜਾਊ। ਆ ਕੇ ਦੋ ਡੰਗ ਚੋ ਕੇ ਲੈ ਕੇ ਜਾਵੇ ਯਾਰ।
ਹਾਂ, ਜਿੰਨੇ ਟਾਈਮ ਮਰਜ਼ੀ।
ਭਾਵੇਂ 10 ਡੰਗ ਚੋ ਲੇ ਯਾਰ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂ, ਬਾਈ ਕਹਿੰਦਾ ਜਿਹੜੇ ਭਰਾ ਨੇ ਖਰੀਦਣੀ ਆ ਭਾਵੇਂ ਆਪਣੇ ਮਨੋਂ 10 ਡੰਗ ਚੋ ਲੇ।
ਮਸ਼ੀਨ ਨਾਲ ਚੋਣੇ, ਸੀਲ ਇੰਨੀ ਆ, ਜਿਵੇਂ ਮਰਜ਼ੀ ਇਹਨੂੰ ਉਹ ਕਰੀ ਚੱਲ।
ਹਾਂ।
ਨਾ ਇਹਨੇ ਹੱਲਣਾ ਨਾ ਚੱਲਣਾ, ਸੂੰਦਿਆਂ ਤੱਕ ਦੁੱਧ ਦਿੰਦੀ ਹੈ।
ਠੀਕ ਆ ਬਾਈ।
ਇਹ ਵੀ।
Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਨਛੱਤਰ ਦੇ ਘਰੋਂ ਆ ਦੋਸਤੋ। ਪਿੰਡ ਆ ਗਿਆ ਬਾਈ ਦਾ ਕਸੋਖਾਨਾ। ਜਮਾ ਘਰੇਲੂ ਪਸ਼ੂ ਪਾਲਕ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਬਾਈ ਕਹਿੰਦਾ ਆਪਣੇ ਘਰ ਦੀ ਇਹ ਵਹਿੜ ਆ, ਤੀਸਰਾ ਸੂਆ ਆਪਣੇ ਕੋਲੇ ਕੱਲ ਸੂਈ ਆ।
ਹਾਂ।
ਕੱਲ ਤੀਸਰਾ ਸੂਆ ਸੂਈ ਆ। ਵੀਡੀਓ ਆ ਜਿਹੜੀ ਬਾਈ ਜੀ 1 ਅਪ੍ਰੈਲ 2025 ਦੀ ਆ। ਸਾਰੀ ਡਿਟੇਲ ਬਾਈ ਤੋਂ ਆਪਾਂ ਲਵਾਂਗੇ, ਕੀ ਮੁੱਲ ਰਹੂ, ਕਿੰਨਾ ਕੁ ਦੁੱਧ ਇਹਨੇ ਪਿਛਲੇ ਸੂਏ ਪੀਕ ਲੈਵਲ ਤੇ ਦਿੱਤਾ ਤੇ ਇਸ ਵਾਰ ਕਿੰਨੇ ਕੁ ਦੁੱਧ ਦੀ ਉਮੀਦ ਆ। ਮੁੱਲ ਵਾੜੀ ਸਾਰੀ ਵੀਡੀਓ ਦੇ ਵਿੱਚ ਕਰਾ ਦੂੰਗਾ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾ ਦਿੰਨੇ ਆ। ਵਹਿੜ ਸੱਜਣੋ ਦੇਖਣ ਵਾਲੀ ਆ, ਕਰਮਾਂ ਵਾਲੀ ਨੂੰ ਬਹੁਤ ਸੋਹਣਾ ਅਡਰ ਤੇ ਬੱਚਾ ਮੇਲ ਕਾਫ ਆ, ਹਨਾ ਜੀ?
ਹਾਂ ਜੀ।
ਹੋਰ ਕੀ ਹਾਲ ਆ ਬਾਈ ਨਛੱਤਰ?
ਬਹੁਤ ਵਧੀਆ ਜੀ ਬਾਈ ਜੀ।
ਹਾਂਜੀ।
Ronak dairy farm ਦਾ ਧੰਨਵਾਦ।
ਹਾਂਜੀ, ਆਪਣਾ ਨਾ ਨੰਬਰ ਬੋਲ ਦਿਓ ਤੁਸੀਂ।
ਨੰਬਰ 94636।
ਹਾਂਜੀ।
26982।
ਬਾਈ ਨਛੱਤਰ ਦਾ ਵੀਡੀਓ ਦੇ ਉੱਤੇ ਦੋਸਤੋ ਨੰਬਰ ਚੱਲੀ ਜਾਂਦਾ ਹੈਗਾ। ਤੇ ਬਾਈ ਇਹ ਕਿੰਨਵੇਂ ਸੂਏ ਸੂੰਦੀ ਹੈ ਤੁਹਾਡੇ ਕੋਲ?
ਤੀਜੇ ਸੂਏ ਸੂਈ ਆ ਬਾਈ।
ਤੀਜੇ ਸੂਏ। ਕਿੱਦੇ, ਕੱਲ ਸੂਈ ਆ?
ਕੱਲ ਆਥਣੇ।
ਕੱਲ ਆਥਣੇ ਸੂਈ ਆ।
ਹਾਂ।
ਕਿੰਨਾ ਕੁ ਬੌਲਾ ਕੱਢਤਾ ਤੁਸੀਂ ਕਹਿੰਦੇ ਸੀ?
ਬੌਲਾ ਬਾਈ ਇਹ 20 ਤੋਂ ਬਾਹਰ ਆ, 25 ਦੇ ਘਰਾਂ 'ਚ ਆ।
25 ਦੇ ਘਰਾਂ 'ਚ ਬੌਲਾ ਬੌਲਾ ਹੀ ਕੱਢਦਾ।
ਬੌਲਾ ਬੌਲਾ ਹੀ ਆ।
ਠੀਕ ਆ, ਠੀਕ ਆ।
40 ਲੀਟਰ ਪਿਛਲੇ ਸੂਏ ਦੁੱਧ ਦਿੱਤਾ ਦੂਜੇ ਇਹਨੇ।
ਦੂਸਰੇ ਸੂਏ 40?
ਹਾਂ, 30 ਲੀਟਰ ਪਹਿਲੇ ਸੂਏ ਦਿੱਤਾ।
30 ਪਹਿਲੇ ਦਿੱਤਾ, ਦੂਜੇ 40। ਐਤਕੀ ਕਿੰਨੀ ਕੁ ਉਮੀਦ ਕਰਦਾ ਬਾਈ?
ਐਤਕੀ 45 45 ਦੇ ਘਰਾਂ 'ਚ ਜਾਊਗੀ।
45 ਦੇ ਘਰਾਂ 'ਚ ਜਾ ਸਕਦੀ ਹੈ, ਹਨਾ? ਬਾਕੀ ਤੁਸੀਂ ਅਡਰ ਦੇਖ ਲਓ, ਤੋਰ ਕੇ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਮੁੱਲ ਜਿਹੜਾ ਉਹ ਵੀਡੀਓ ਦੇ ਵਿੱਚ ਹੀ ਕਨਫਰਮ ਕਰਾ ਦਾਂਗੇ। ਇਹ ਚੀਜ਼ਾਂ ਦਿੰਦੀਆਂ ਵੀਰੇ।
ਪਿਛਲੇ ਸੂਏ ਨਾਲੋਂ ਸੇਵਾ ਵੀ ਬਾਹਲੀ ਹੋਈ ਆ ਬਾਈ ਇਹਦੀ।
ਹਾਂ, ਇਹ ਦੇਖੋ ਬਾਈ, ਲੇਵਾ ਤੁਸੀਂ ਚੈੱਕ ਕਰ ਲਓ। ਤੇ ਬਾਈ ਇਹਨੂੰ ਚੋਣੇ ਹੋ ਹੱਥਾਂ ਨਾਲ ਚਾਹੇ ਮਸ਼ੀਨ
ਦੋਨੇ ਕਾਸੇ ਨਾਲ ਚੋ ਲਾ, ਕਾਸੇ ਨਾਲ ਚੋ ਲਾ, ਮਸ਼ੀਨ ਨਾਲ ਵੀ ਚੋ ਲਾ।
ਹਾਂ।
ਹੱਥਾਂ ਨਾਲ ਵੀ ਚੋ ਲਾ।
ਵੀ ਦੋਨੇ ਨਾਲ ਹੀ ਚਵਾ ਲੈਂਦੇ।
ਪਹਿਲਾ ਸੂਆ ਅਸੀਂ ਹੱਥਾਂ ਨਾਲ ਚੋਈ ਆ, ਦੂਜਾ ਸੂਆ ਅਸੀਂ ਅੱਧੀ ਮਸ਼ੀਨ ਨਾਲ ਚੋਈ ਆ, ਅੱਧੀ ਹੱਥ ਨਾਲ ਚੋਈ ਆ।
ਠੀਕ ਆ, ਠੀਕ ਆ, ਠੀਕ ਆ ਵੀਰੇ। ਇਹ ਦੇਖੋ, ਤੋਰ ਲਗੇ ਬਾਈ ਇਹਨੂੰ?
ਹਾਂ, ਤੋਰ ਲੈ।
ਤੋਰ ਲਓ ਜੀ, ਖੋਲ ਲਓ, ਇੱਧਰ ਨੂੰ ਤੋਰ ਲੈਂਦੇ ਆਪਾਂ। ਥੋੜਾ ਜਿਹਾ ਟਿਕਾ ਨਾ ਤੇ ਬਚਾ ਕੇ ਜੇ ਫਰਸ਼ ਤੋਂ ਤੋਰ ਲਿਓ।
ਕੋਈ ਨਹੀਂ, ਕੋਈ ਨਹੀਂ। ਆ ਜਾ।
ਲਿਆਓ ਬਾਈ ਇੱਧਰ ਨੂੰ।
ਆ ਜਾ।
ਇੱਧਰ ਨੂੰ ਹੋਇਓ ਬਾਈ। ਇਹ ਦੇਖ, ਕੁਆਲਿਟੀ ਦੇਖ ਲਓ।
ਬਹੁਤ ਵਧੀਆ ਬਹਿੜਾ ਬਾਈ, ਭੋਰਾ ਹੀ ਨਹੀਂ ਕਾਸੇ 'ਚ, ਕੋਈ ਤਸਾ ਹੀ ਨਹੀਂ ਕਾਸੇ
ਕਰਮਾਂ ਵਾਲੀ ਦੇ।
ਇਹ ਤਾਂ ਪੱਕੇ ਥਾਂ ਦਾ ਕਰਕੇ ਕਰਦੀ ਆ ਜੇ। ਉਰੇ, ਉਰੇ, ਹਟ।
ਲੇਵਾ ਦੇਖੋ ਤੁਸੀਂ, ਇਹ ਚੀਜ਼ਾਂ ਹੁੰਦੀਆਂ। ਮੋੜ ਲਿਆ ਵੀਰੇ, ਮੋੜ ਲਿਆਓ ਜੀ, ਮੋੜ ਲਿਆਓ।
ਮੋੜ ਦਾ ਮੋੜ, ਆ ਜਾ।
ਬਾਈ, ਐਤਕੀ ਕਿੰਨੇ ਕੁ ਦੁੱਧ ਦੀ ਉਮੀਦ ਹੈ? ਕਿੰਨਾ ਕੁ ਦੁੱਧ ਦੇ ਦੂ ਐਤਕੀ?
ਐਤਕੀ ਬਾਈ 45 ਲੀਟਰ ਦੁੱਧ ਦੇਊ ਗਾਰੰਟੀ ਦਾ।
45 ਤੋਂ ਬਾਹਰ ਜਾ ਸਕਦੀ ਹੈ ਮਾੜਾ ਮੋਟਾ ਕਿ?
ਜਾ ਵੀ ਸਕਦੀ ਆ ਬਾਈ, ਸੇਵਾ ਐਤਕੀ ਬਾਹਲੀ ਚੰਗੀ ਹੋਈ ਆ।
45 ਬਾਈ ਕਹਿੰਦਾ ਦੁੱਧ ਦੇ ਦੂਗੀ ਐਤਕੀ।
ਹਾਂ, 40 ਲੀਟਰ ਤਾਂ ਮੌਜਾਂ ਨਾਲ ਪਿਛਲੇ ਸੂਏ ਚੋਇਆ ਅਸੀਂ। ਪਾਉਨੇ ਆ ਮੁੱਲ ਦਾ।
40 ਚੋਇਆ। ਤੀਸਰਾ ਸੂਆ ਸੂਈ ਆ।
ਤੋਲ ਕੇ ਪਾਉਨੇ ਆ।
ਠੀਕ ਆ, ਠੀਕ ਆ।
ਤੀਸਰਾ ਸੂਆ।
ਫਿਰ ਕਰਦੇ ਆ ਮੁੱਲ ਬਾੜੀ ਦੀ ਗੱਲ ਸਾਰੀ। ਸੱਜਣੋ, ਬੈੜ ਬਹੁਤ ਚੰਗੀ ਆ, ਸੂਆ ਤੀਸਰਾ। ਇਹ ਕਿਤੇ ਕਿਤੇ ਇਹੋ ਜਿਹੇ ਪਸ਼ੂ ਨਿਕਲਦੇ ਆ ਬਾਈ ਫੀਲਡ 'ਚ ਕਿਤੇ ਕਿਤੇ।
ਹਾਂਜੀ।
ਕਰਮ ਵਾਲੀ ਦਾ ਲੇਵਾ। ਮੈਂ ਕਿਹਾ ਕਿਤੇ ਕਿਤੇ ਇਹ ਟਾਵੇਂ ਘਰਾਂ 'ਚੋਂ ਪਸ਼ੂ ਨਿਕਲਦੇ ਆ ਇਹੋ ਜਿਹੇ।
ਹਾਂ ਜੀ, ਐਤਕੀ ਬਹੁਤ ਸੇਵਾ ਹੋਈ ਹੈ ਇਹਦੀ, ਪੂਰਾ ਜ਼ੋਰ ਲਾਤਾ।
ਠੀਕ ਆ। ਤੇ ਬਾਈ ਨਛੱਤਰੀਏ, ਮੁੱਲ ਦੀ ਗੱਲ ਕਰੀਏ ਜਾਇਜ਼।
ਮੁੱਲ ਬਾਈ ਇਹਦਾ 1.65 ਆ।
1.65 ਆ।
ਹਾਂ।
ਠੀਕ ਆ। ਹੁੰਦਾ ਵੀ ਆ ਬਾਈ, ਚੰਗੀ ਚੀਜ਼ ਦਾ ਚੰਗਾ ਹੀ ਦੋਸਤੋ ਮੁੱਲ ਹੋਊਗਾ। ਦੋ ਗਾਵਾਂ ਦੇ ਬਰਾਬਰ ਇਹ ਦੁੱਧ ਦੇ ਦੂਗੀ। ਜੇ 20-20 ਕਿਲੋ ਵਾਲੀਆਂ ਲਓਗੇ ਤਾਂ 1.65 ਬਾਈ ਕਹਿੰਦਾ ਮੁੱਲ ਆ, ਮੌਕੇ ਤੇ ਛੋਟ ਛੱਪਾ ਕੋਈ ਮਾਣ ਤਾਣ ਹੋ ਜੂ, ਹਨਾ?
ਮਾਣ ਤਾਣ ਕਰ ਦਿਆਂਗੇ।
ਮੌਕੇ ਤੇ ਬਾਈ ਕਹਿੰਦਾ ਹੋ ਜਾਊਗਾ, ਜਿਹੜੇ ਭਰਾ ਨਾਲ ਸੌਦਾ ਹੁੰਦਾ। ਪਿੰਡ ਕਸੋਖਾਨਾ, ਜ਼ਿਲ੍ਹਾ ਬਠਿੰਡਾ। ਜਿਹੜੇ ਭਰਾ ਨੇ ਖਰੀਦਣੀ ਆ, ਬਾਈ ਕਹਿੰਦਾ ਕੋਲੇ ਆ ਜਾਓ, ਦੋ ਟਾਈਮ
ਕੋਲੇ ਆ ਕੇ ਦੋ ਡੰਗ ਚੋ ਕੇ ਲੈ ਕੇ ਜਾਵੇ ਯਾਰ।
ਹਾਂ, ਜਿੰਨੇ ਟਾਈਮ ਮਰਜ਼ੀ।
ਭਾਵੇਂ 10 ਡੰਗ ਚੋ ਲੇ ਜਾ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂ, ਬਾਈ ਕਹਿੰਦਾ ਜਿਹੜੇ ਭਰਾ ਨੇ ਖਰੀਦਣੀ ਆ, ਭਾਵੇਂ ਆਪਣੇ ਵੱਲੋਂ 10 ਡੰਗ ਚੋ ਲੇ।
ਮਸ਼ੀਨ ਨਾਲ ਚੋਣੇ, ਸੀਲ ਇੰਨੀ ਆ, ਜਿਵੇਂ ਮਰਜ਼ੀ ਇਹਨੂੰ ਉਹ ਕਰੀ ਚੱਲ।
ਹਾਂ।
ਨਾ ਇਹਨੇ ਹੱਲਣਾ ਨਾ ਚੱਲਣਾ, ਸੂੰਦਿਆਂ ਤੱਕ ਦੁੱਧ ਦਿੰਦੀ ਹੈ।
ਠੀਕ ਆ ਬਾਈ।
ਇਹ ਵੀ ਗਾਰੰਟੀ ਹੈ, ਜੇ ਕੋਈ ਲਿਖ ਕੇ ਲੈ ਲੇ ਭਾਵੇਂ।
ਚੰਗੀ ਚੀਜ਼ ਤਾਂ ਬਾਈ ਕਰਮਾਂ ਨਾਲ ਨਿਕਲਦੀ ਹੈ।
ਐਤਕੀ ਸੇਵਾ ਬਾਹਲੀ ਹੋਈ ਆ ਇਹਦੀ, ਤਾਂ ਕਰਕੇ ਆ ਵੀ ਦੁੱਧ ਐਤਕੀ 5-7 ਲੀਟਰ ਵਧਾਊਗੀ, ਘਟਾਉਂਦੀ ਨਹੀਂ।
ਠੀਕ ਹੈ ਵੀਰੇ, ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ ਵੀਰੇ।